ਅੱਜ ਦੁਨੀਆ ਭਰ ਦੇ ਵਿੱਚ ਮੁਸਲਿਮ ਭਾਈਚਾਰੇ ਦਾ ਪਵਿੱਤਰ ਤਿਉਹਾਰ ਈਦ ਉਲ ਅਧਾ ਮਨਾਇਆ ਜਾ ਰਿਹਾ ਹੈ। Punjab ਦੇ ਜਲੰਧਰ ਦੇ ਵਿੱਚ ਸਥਿਤ ਗੁਲਾਬ ਦੇਵੀ ਰੋਡ ਤੇ ਸਥਿਤ ਈਦਗਾਹ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਈਦ ਉਲ ਅਧਾ ਦਾ ਤਿਉਹਾਰ ਧੂਮਧਾਮ ਦੇ ਨਾਲ ਮਨਾਇਆ। ਨਮਾਜ਼ ਅਦਾ ਕੀਤੀ ਗਈ। Punjab ਦੇ ਕੈਬਨਿਟ ਮੰਤਰੀ ਬਲਕਾਰ ਸਿੰਘ ਨੇ ਵੀ ਸ਼ਿਰਕਤ ਕੀਤੀ ਅਤੇ ਮੁਸਲਿਮ ਭਾਈਚਾਰੇ ਦੇ ਲੋਕਾਂ ਦੇ ਨਾਲ ਈਦ ਮਨਾਈ ਅਤੇ ਉਹਨਾਂ ਨੇ ਇਸ ਤਿਉਹਾਰ ਦੀ ਵਧਾਈ ਵੀ ਦਿੱਤੀ। ਉੱਥੇ ਹੀ ਪੁਲਿਸ ਪ੍ਰਸ਼ਾਸਨ ਨੇ ਇਸ ਤਿਉਹਾਰ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਅਤੇ ਈਦਗਾਹ ਵਿਖੇ ਮੁਸਲਿਮ ਭਾਈਚਾਰੇ ਦੇ ਲੋਕਾਂ ਦੇ ਨਾਲ ਈਦ ਮਨਾਈ।
ਅ, ਪ੍ਰਸ਼ਾਸਨ ਵੱਲੋਂ ਅੱਜ ਸਮੁੱਚਾ ਇਹ ਜਿਹੜਾ ਹੈਗਾ ਪ੍ਰਬੰਧਾਂ ਨੂੰ ਦੇਖਿਆ ਜਾ ਰਿਹਾ ਔਰ ਸਾਡੇ ਨਮੀਨ ਖਾਨ ਜੀ ਨੇ ਇੱਥੇ ਬੜੇ ਹੀ ਸ- ਅ, ਪ- ਅੱਛੇ ਪ੍ਰਬੰਧ ਕੀਤੇ ਆ ਔਰ ਹਮੇਸ਼ਾ ਹੀ ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਵੀ ਲੋਕੀ ਹੁੰਮ ਹੁਮਾ ਕੇ ਇੱਥੇ ਪਹੁੰਚੇ ਆ। ਮੈਂ ਆਪਣੇ ਵੱਲੋਂ, ਸਮੁੱਚੇ ਪ੍ਰਸ਼ਾਸਨ ਵੱਲੋਂ ਸਮੁੱਚੇ ਭਾਈਚਾਰੇ ਨੂੰ ਜਿਹੜੀ ਹੈਗੀ ਆ ਪੂਰੇ ਸੰਸਾਰ ਦੇ ਵਿੱਚ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਪ੍ਰਮਾਤਮਾ ਇਸੇ ਤਰ੍ਹਾਂ ਭਾਈਚਾਰਕ ਸਾਂਝ ਬਣਾਈ ਰੱਖੇ ਔਰ ਹਮੇਸ਼ਾ ਅਸੀਂ ਚੜ੍ਹਦੀ ਕਲਾ 'ਚ ਰਹੀਏ, ਅਸੀਂ ਇੱਦਾਂ ਹੀ ਰਲ ਮਿਲ ਕੇ ਆਪਣੇ ਦੇਸ਼ ਨੂੰ ਉੱਨਤੀ ਵੱਲ ਲੈ ਕੇ ਜਾਈਏ। ਨਮੀਨ ਖਾਨ ਜੀ ਵੱਲੋਂ ਤੁਸੀਂ ਅੱਜ ਦੇਖਿਆ ਹੋਣਾ ਕਿ ਬਹੁਤ ਸਾਰੇ ਹੀ ਜਿਹੜੇ ਹੈਗੇ ਆ ਸਮੁੱਚਾ ਜਿਹੜਾ ਭਾਈਚਾਰਾ ਇੱਥੇ ਇਕੱਠਾ ਹੋਇਆ ਔਰ ਇਹ ਜਿਹੜੀਆਂ ਖੁਸ਼ੀਆਂ ਜਿਹੜੀਆਂ ਸਾਂਝੀਆਂ ਕਰ ਰਹੇ ਆ, ਪਰਮਾਤਮਾ ਕੋਲ ਕੋਲ ਇਹ ਵੀ ਅਰਦਾਸ ਕਰ ਰਹੇ ਆ ਕਿ ਅਸੀਂ ਜਿਹੜਾ ਸਮੁੱਚਾ ਮ- ਭਾਈਚਾਰਾ ਨਿਰੋਗ ਰਹੇ। ਜਿਸ ਤਰ੍ਹਾਂ ਕਿ ਪਿੱਛੇ ਕੋਵਿਡ ਸੀਗਾ ਤੇ ਉਦੋਂ ਵੀ ਸਾਰਿਆਂ ਨੇ ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜੀ ਸੀ, ਅਸੀਂ ਇਸੇ ਤਰ੍ਹਾਂ ਹੀ ਇਸ ਗੁਲਦਸਤਾ ਬਣਾਈ ਰੱਖੀਏ ਔਰ ਆਪਣੇ ਦੇਸ਼ ਨੂੰ ਉੱਨਤੀ ਵੱਲ ਲੈ ਕੇ ਜਾਈਏ।
ਸਰ, ਗੱਲ ਕਰੀਏ ਅੱਜ ਜਲੰਧਰ ਦੇ ਪ੍ਰਸ਼ਾਸਨ ਅਲੱਗ-ਅਲੱਗ ਮਸਜਿਦ ਦੇ ਵਿੱਚ ਕਿਹੜੀ ਈਦ ਮਨਾਈ ਹੈ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਕਿੰਨੀ ਸਿਕਿਉਰਿਟੀ ਦਾ ਪ੍ਰਬੰਧ ਹੈ?
ਅ, ਦੇਖੋ, ਅਲਟੀਮੇਟਲੀ ਸਾਡੇ ਹਰ ਜਗ੍ਹਾ ਤੇ ਜਿੱਥੇ ਵੀ ਸਾਡੇ ਈਦ ਦਾ ਤਿਉਹਾਰ ਮਨਾਇਆ ਜਾ ਰਿਹਾ ਹੈਗਾ, ਉੱਥੇ ਐਸਪੀ ਰੈਂਕ ਦਾ ਆਫੀਸਰ, ਜਿੱਦਾਂ ਤੁਸੀਂ ਇੱਥੇ ਦੇਖਿਆ ਹੋਣਾ ਸਾਡੇ ਹਰਿੰਦਰ ਅ, ਅ, ਗਿੱਲ ਸਾਹਿਬ ਜਿਹੜੇ ਹੈਗੇ ਆ, ਉਹਨਾਂ ਦੀ ਡਿਊਟੀ ਲੱਗੀ ਆ, ਸਾਡੇ ਪਰਮਜੀਤ ਏਸੀਪੀ ਆ, ਸਾਡੇ ਐਸਐਚਓ ਸਾਹਿਬਾਨ ਤਿੰਨ ਚਾਰ ਅ, ਲਾਏ ਆ। ਅਸੀਂ ਟ੍ਰੈਫਿਕ ਦੇ ਜਿਹੜੇ ਪੁਖਤਾ ਪ੍ਰਬੰਧ ਕੀਤੇ। ਇਸ ਤੋਂ ਪਹਿਲਾਂ ਅਸੀਂ ਇਹਨਾਂ ਦੀ ਐਂਟੀ ਸੈਬੋਟੇਜ ਚੈੱਕ ਕਰਵਾਈ ਆ। ਅਸੀਂ ਅਸੀਂ ਪੂਰਾ ਜਿਹੜਾ ਹੈਗਾ ਡੋਮੀਨੇਟ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਕੋਈ ਵੀ ਇਨਕਨਵੀਨੀਅੰਸ ਨਾ ਹੋਵੇ। ਟ੍ਰੈਫਿਕ ਦੇ ਜਿਹੜੇ ਸੁਖਾਵੇਂ ਪ੍ਰਬੰਧ ਕੀਤੇ, ਜਿਹਦੇ ਸਾਡੇ ਏਡੀਸੀਪੀ ਕਮਲਪ੍ਰੀਤ ਸਿੰਘ ਜਿਹੜੇ ਹੈਗੇ ਆ, ਉਹ ਸਾਰਾ ਸਮੁੱਚਾ ਟ੍ਰੈਫਿਕ ਦਾ ਪ੍ਰਬੰਧ ਦੇਖ ਰਹੇ। ਮਾਨਯੋਗ ਸੀਪੀ ਸਾਹਿਬ ਵੱਲੋਂ ਉਚੇਚਾ ਤੌਰ ਤੇ ਸਾਨੂੰ ਜਿਹੜਾ ਇਸ ਸੰਬੰਧ ਦੇ ਵਿੱਚ ਕੱਲ ਬਰੀਫ ਵੀ ਕੀਤਾ ਗਿਆ ਕਿ ਕਿਸੇ ਵੀ ਤਰ੍ਹਾਂ ਡਿਊਟੀ ਦੇ ਵਿੱਚ ਕੋਈ ਕੁਤਾਹੀ ਨਾ ਹੋਵੇ ਔਰ ਸਾਰੇ ਹੀ ਬੜੇ ਆਪਣੇ ਤਹਿ ਦਿਲੋਂ ਜਿਹੜੇ, ਕਿਉਂਕਿ ਇਹ ਜਿਹੜਾ ਤਿਉਹਾਰ ਹੈ ਸਾਰਿਆਂ ਦਾ ਸਾਂਝਾ ਹੈਗਾ ਔਰ ਸਾਰੇ ਸਾਡੇ ਕਰਮਚਾਰੀ ਕੋਈ ਇਹ ਨਹੀਂ ਡਿਊਟੀ ਸਮਝ ਕੇ ਨਹੀਂ ਕਰ ਰਹੇ, ਆਪਣਾ ਫਰਜ਼ ਸਮਝ ਕੇ ਕਰ ਰਹੇ ਆ। ਔਰ ਇਹਦੇ 'ਚ ਸਗੋਂ ਸਾਡਾ ਸਾਨੂੰ ਮੈਂ ਕਹਿੰਦਾ ਅਸ- ਅਸੀਂ ਬੜੇ ਵਡਭਾਗੀ ਹਾਂ ਕਿ ਸਾਨੂੰ ਇਹ ਮੌਕਾ ਮਿਲਿਆ ਕਿ ਸਾਨੂੰ ਇਹ ਡਿਊਟੀ ਕਰਨ ਦਾ ਇਹੋ ਜਿਹੇ, ਕਿਉਂਕਿ ਇਹ ਬੜਾ ਧਾਰਮਿਕ ਫੰਕਸ਼ਨ ਹੈਗਾ ਔਰ ਸਮੁੱਚੇ ਭਾਈਚਾਰੇ ਨੂੰ ਇਹ ਪ੍ਰਤੀਕ ਹੈਗਾ ਆਪਸ ਦੇ ਭਾਈਚਾਰੇ ਦਾ ਔਰ ਅਸੀਂ ਬੜੇ ਖੁਸ਼ ਹਾਂ ਔਰ ਮੈਂ ਲੱਖ ਲੱਖ ਵਧਾਈ ਦਿੰਦਾ, ਸਮੁੱਚਾ ਭਾਈਚਾਰਾ ਇੱਥੇ ਇਕੱਠਾ ਹੋਇਆ। ਮੈਂ ਇੱਕ ਵੱਲੋਂ ਆਪਣੇ ਵੱਲੋਂ, ਸਮੁੱਚੇ ਕਮਿਸ਼ਨਰੇਟ ਵੱਲੋਂ ਜਿਹੜੀ ਲੱਖ ਲੱਖ ਵਧਾਈ ਦਿੰਦਾ ਔਰ ਨਮੀਨ ਖਾਨ ਜੀ ਨੂੰ ਬਹੁਤ ਹੀ ਇਹਨਾਂ ਨੇ ਇੱਥੇ ਯੋਗ ਪ੍ਰਬੰਧ ਕਰਵਾਇਆ, ਇਹਨਾਂ ਨੂੰ ਆਪਣੇ ਵੱਲੋਂ ਫਿਰ ਇੱਕ ਵਾਰੀ ਤਹਿ ਦਿਲੋਂ ਦੀ ਗਹਿਰਾਈਆਂ ਤੋਂ ਵਧਾਈ ਦਿੰਦਾ। Thank you.
ਹਾਂਜੀ ਸਰ, ਅੱਜ ਈਦ ਦਾ ਤਿਉਹਾਰ ਕਿਹੜਾ ਈਦ ਦੀ ਦਰਗਾਹ ਦੇ ਵਿੱਚ ਮਨਾਇਆ ਜਾ ਰਿਹਾ?
ਅੱਜ ਦਾ ਜਿਹੜਾ ਪਵਿੱਤਰ ਦਿਹਾੜਾ ਈਦ ਉਲ ਅਧਾ ਦਾ ਜਿਹੜਾ ਤਿਉਹਾਰ ਹੈ, ਅੱਜ ਪੂਰੇ ਵਰਲਡ ਦੇ ਵਿੱਚ ਲੋਕ ਸੈਲੀਬ੍ਰੇਟ ਕਰ ਰਹੇ ਆ। ਅੱਜ ਦਾ ਜਿਹੜਾ ਮੌਕਾ, ਈਦ ਦਾ ਮੌਕਾ, ਇਹ ਕੁਰਬਾਨੀ ਦਾ ਮੌਕਾ ਆ। ਕੁਰਬਾਨੀ ਮੈਂ ਸਮਝਦਾ ਕਿ ਸਿਰਫ ਜਾਨਵਰ ਦੀ ਨਹੀਂ, ਉਸ ਅੱਲਾਹ ਦਾ ਜੋ ਹੁਕਮ ਹੈ, ਉਸ ਪਰਵਰਦਗਾਰ ਦਾ ਜੋ ਹੁਕਮ ਹੈ, ਦਿਲਾਂ ਦੇ ਵਿੱਚ ਜਿਹੜੇ ਦੂਰੀਆਂ ਪੈਦਾ ਹੋ ਜਾਂਦੀਆਂ ਆ, ਆਪਾਂ ਜਦੋਂ ਇਕੱਠੇ ਰਹਿੰਦੇ ਆ, ਮਾੜੀ ਮੋਟੀ ਗੱਲ, ਉੱਨੀ ਇੱਕੀ ਗੱਲ ਜਿਹੜੀ ਮਨਾਂ ਦੇ ਵਿੱਚ ਫਿੱਕ ਪੈਦਾ ਕਰ ਦਿੰਦੀ ਹੈ। ਅਸੀਂ ਘਮੰਡ ਆਪਣੇ ਅੰਦਰ ਬਿਠਾ ਲੈਂਦੇ ਆ, ਅਸੀਂ ਆਪਣੀ ਈਗੋ ਪ੍ਰੈਸਟੀਜ ਇਸ਼ੂ ਬਣਾ ਲੈਂਦੇ ਆ। ਉਹ ਸਾਰੀ ਚੀਜ਼ਾਂ ਦਾ ਤਿਆਗ ਦੇ ਦਿਨ ਹੈ ਅੱਜ। ਉਹ ਸਾਰੀ ਚੀਜ਼ਾਂ ਨੂੰ ਦੂਰ ਕਰਕੇ ਇੱਕ ਦੂਸਰੇ ਦੇ ਗਲੇ ਮਿਲ ਕੇ ਅੱਜ ਦਾ ਜਿਹੜਾ ਇਹ ਤਿਉਹਾਰ ਮਨਾਇਆ ਜਾਂਦਾ ਹੈ। ਮੈਂ ਅੱਜ ਦੇ ਇਸ ਦੁ- ਅ, ਪਵਿੱਤਰ ਮੌਕੇ ਤੇ ਆਪਣੇ ਵੱਲੋਂ, ਮੁਸਲਿਮ ਸੰਗਠਨ Punjab ਵੱਲੋਂ, ਸ਼ਾਹੀ ਜਾਮਾ ਮਸਜਿਦ ਈਦਗਾਹ ਗੁਲਾਬ ਦੇਵੀ ਰੋਡ ਜਲੰਧਰ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਤੇ ਉਮੀਦ ਕਰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਪੂਰੇ ਭਾਰਤ ਦੇ ਵਿੱਚ ਲੋਕ ਆਪਣੀ ਨਫ਼ਰਤ, ਆਪਣੇ ਘਮੰਡ ਦਾ ਤਿਆਗ ਕਰਕੇ ਆਪਸ ਦੇ ਵਿੱਚ ਮਿਲ ਜੁਲ ਕੇ ਰਹਿਣਗੇ, ਤਾਂ ਜੋ ਇਸ ਮੁਲਕ ਦੀ ਜਿਹੜੀ ਤਰੱਕੀ ਹੈ ਉਹ ਦਿਨ ਦੁਗਣੀ ਰਾਤ ਚੌਗੁਣੀ ਹੋ ਸਕੇ।
ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਸਹਿਯੋਗ ਰਿਹਾ?
ਇਸ ਵਾਰ ਪ੍ਰਸ਼ਾਸਨ ਵੱਲੋਂ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਬਖੂਬੀ ਆਪਣੀ ਡਿਊ- ਡਿਊਟੀ ਜਿਹੜੀ ਹੈ ਉਹ ਨਿਭਾਈ ਹੈ। ਜਲੰਧਰ ਕਮਿਸ਼ਨਰੇਟ ਪੁਲਿਸ ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਜਿਹੜੀ ਲਿਸਟ ਅਸੀਂ ਪ੍ਰੋਵਾਈਡ ਮਸਜਿਦਾਂ ਦੀ ਉਹਨਾਂ ਨੂੰ ਕਰਵਾਈ ਸੀਗੀ ਪੂਰੇ ਜ਼ਿਲ੍ਹੇ ਦੇ ਵਿੱਚ, ਤੇ ਉਹਨਾਂ ਨੇ ਹਰ ਇੱਕ ਮਸਜਿਦ ਦੇ ਵਿੱਚ ਜਿਹੜੀ ਹੈਗੀ ਹੈ ਫੋਰਸ ਲਾਈ ਹੈ ਤੇ ਐਸਪੀ ਰੈਂਕ ਦਾ ਜਿਹੜਾ ਅਧਿਕਾਰੀ ਜਿਹੜਾ ਉਹਨਾਂ ਦੀ ਸੁਪਰਵਿਜ਼ਨ ਹੇਠਾਂ ਐਸਐਚਓਜ਼ ਤੇ ਇਹ ਆਪਣੇ ਜਿਹੜੇ ਹੋਰ ਜਿਹੜੇ ਅਧਿਕਾਰੀ ਹੈ ਉਹ ਉਹਨਾਂ ਨੇ ਜਿਹੜੇ ਲਾਏ ਆ ਤੇ ਈਦਗਾਹ ਦੇ ਵਿੱਚ ਉਹਨਾਂ ਨੇ ਪੂਰੀ ਫੋਰਸ ਤੈਨਾਤ ਕੀਤੀ ਹੈ। ਦੂਸਰੀ ਗੱਲ, ਕੱਲ੍ਹ ਜਿਹੜਾ ਨਿਗਮ ਜੁਆਇੰਟ ਕਮਿਸ਼ਨਰ ਪੁਨੀਤ ਸ਼ਰਮਾ ਜੀ ਨੇ ਵੀ ਸਾਫ਼ ਸਫਾਈ ਦਾ ਦੌਰਾ ਜਿਹੜਾ ਕੀਤਾ ਸੀਗਾ, ਪਾਣੀ ਪੂਣੀ ਦਾ ਜਿਹੜਾ ਪ੍ਰਬੰਧ ਕਾਰਪੋਰੇਸ਼ਨ ਵੱਲੋਂ ਕਰਾਇਆ ਗਿਆ ਇਸ ਵਾਰੀ ਇੱਥੇ।
ਹਾਂ ਸਰ, ਅੱਜ ਈਦ ਦਾ ਦਰਗਾਹ ਦੇ ਵਿੱਚ ਤੁਸੀਂ ਪਹੁੰਚੋ, ਅੱਜ ਪੂਰੇ ਵਰਲਡ ਦੇ ਵਿੱਚ ਈਦ ਮਨਾਈ ਜਾ ਰਹੀ।
ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਮੈਂ ਮਹਿਸੂਸ ਕਰਦਾ ਕਿ ਬਹੁਤ ਸੰਗਤ ਜਿਹੜੀ ਵੱਖ-ਵੱਖ ਜਗ੍ਹਾ ਤੋਂ ਸਾਡੇ ਜਲੰਧਰ ਇਕੱਠੀ ਹੋਈ ਹੈ, ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ।
ਦਬਾਅ।
ਈਦ ਦਾ ਤਿਉਹਾਰ ਸਿਰਫ Punjab ਦੇ ਵਿੱਚ ਨਹੀਂ, ਦੁਨੀਆ ਭਰ ਦੇ ਵਿੱਚ ਮਨਾਇਆ ਜਾ ਰਿਹਾ ਔਰ ਐਸੇ ਤਿਉਹਾਰਾਂ ਦੇ ਉੱਤੇ ਜੋ ਸਾਡੀ ਪਾਰਟੀ ਦੀ ਸੋਚ ਹੈ, ਸੈਕੂਲਰ ਸੋਚ ਨੂੰ ਲੈ ਕੇ ਚੱਲਦੇ ਆ ਔਰ ਅਸੀਂ ਜਿਹੜਾ ਇਸ ਪਵਿੱਤਰ ਦਿਹਾੜੇ ਦੇ ਉੱਤੇ ਆਪਸੀ ਭਾਈਚਾਰਕ ਸਾਂਝ ਬਣਾ ਕੇ ਸਾਰੇ ਪਰਿਵਾਰਾਂ ਨੂੰ, ਸਾਰੀ ਸੰਗਤ ਨੂੰ, ਸਭ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਆਪਸੀ ਭਾਈਚਾਰਕ ਸਾਂਝ ਬਣਾ ਕੇ ਕਾਇਮ ਰੱਖਣੀ ਚਾਹੀਦੀ, ਜੋ ਸਾਡੇ ਮੁੱਖ ਮੰਤਰੀ ਸਾਹਿਬ ਦਾ ਟਾਰਗੇਟ ਹੈ ਔਰ ਜੋ ਸਾਡੇ ਜਿਹੜੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇਸ਼ ਦੇ ਨੇਤਾ ਹੈ, ਕਿਉਂਕਿ ਅਸੀਂ ਸੈਕੂਲਰ ਸੋਚ ਨੂੰ ਸਾਡੀ ਪਾਰਟੀ ਲੈ ਕੇ ਚੱਲਦੀ ਔਰ ਸਾਡੀ ਅਪੀਲ ਵੀ ਇਹੀ ਹੈ ਕਿ ਅਸੀਂ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਹੈ ਐਸੇ ਤਿਉਹਾਰਾਂ ਦੇ ਉੱਤੇ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।